ਇਸ ਲਈ ਗੁਰਦਾਸਪੁਰ ਤੋਂ ਬੜੀ ਸ਼ਰਮਨਾਕ ਜਿਹੜੀ ਘਟਨਾ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਮਾਂ ਵੱਲੋਂ ਆਪਣੇ ਆਸ਼ਕ ਦੇ ਨਾਲ ਫਰਾਰ ਹੋਣ ਦੀ ਖਬਰ ਸਾਹਮਣੇ ਆਈ ਹੈ ਇਸ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਆਪਣੀ ਮਾਂ ਦੀ ਇਸ ਆਸ਼ਕਿਤ ਤੋਂ ਦੁਖੀ ਹੋ ਕੇ ਪੁੱਤ ਨੇ ਜ਼ਹਿਰ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਔਰ ਪਿੰਡ ਵਿੱਚ ਇਸ ਗੱਲ ਦੀ ਵੀ ਬੜੀ ਚਰਚਾ ਹੈ ਕਿ ਮਾਂ ਦੇ ਉੱਤੇ ਪਹਿਲਾਂ ਵੀ 8 ਕੇਸ ਨਸ਼ੇ ਦੇ ਚੱਲ ਰਹੇ ਹਨ ਮ੍ਰਿਤਕ ਦੀ ਭੈਣ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਸਦੀ ਮਾਂ ਤੇ ਉਸਦੇ ਆਸ਼ਕ ਨੂੰ ਫੜ ਕੇ ਜੇਲ੍ਹ ਵਿੱਚ ਭੇਜਿਆ ਜਾਵੇ ਤਾਂ ਕਿ ਉਸਦੇ ਭਰਾ ਦੀ ਜੋ ਮੌਤ ਹੋਈ ਹੈ ਉਸ ਦਾ ਇਨਸਾਫ ਉਸਨੂੰ ਮਿਲ ਸਕੇ। ਕਬ ਪ੍ਰੀਤ ਕੌਰ ਲੜਕੀ ਹੈਗੀ ਆ ਗੰਨਾਪਿੰਡ ਜ਼ਿਲ੍ਹਾ ਜਲੰਧਰ ਦੀ ਰਹਿਣ ਵਾਲੀ ਹੈਗੀ ਆ। ਜਿਨੇ ਸਾਨੂੰ ਇੱਕ ਸਟੇਟਮੈਂਟ ਦਿੱਤੀ ਕਿ ਮੇਰੀ ਮਦਰ ਜਿਹੜੀ ਕਲਦੀਪ ਕੌਰ ਹੈਗੀ ਤੇ ਸਵਰਨਜੀਤ ਸੰਨੀ ਜਿਹੜਾ ਸੋਲਪਿੰਡ ਦਾ ਹੀ ਰਹਿਣ ਵਾਲਾ ਉਹਦੇ ਨਾਲ ਇਹਦੀ ਮਦਰ ਦੇ ਰਿਲੇਸ਼ਨਸ ਇਹਨਾਂ ਨੇ ਕਾਫੀ ਵਾਰੀ ਭੈਣ ਭਰਾ ਦੋਨਾਂ ਨੇ ਗੁਰਦੀਪ ਸਿੰਘ ਜਿਹੜਾ ਮਰਿਆ ਹੈਗਾ ਇਹਨਾਂ ਨੇ ਦੋਨਾਂ ਭੈਣ ਭਰਾਵਾਂ ਨੇ ਕਾਫੀ ਵਾਰੀ ਮਦਰ ਨੂੰ ਜਿਹੜਾ ਰੋਕਿਆ ਇਹਨੂੰ ਮਿਲਣ ਤੋਂ ਪਰ ਉਹ ਇਸ ਗੱਲ ਵੱਲ ਨਹੀਂ ਗਏ ਹੈਗੇ ਰੁਕੇ ਨਹੀਂ ਹੈਗੇ ਤੇ ਫਿਰ ਕੱਲ ਪਰਸੋਂ ਗੁਰਦੀਪ ਸਿੰਘ ਜਿਹੜਾ ਹੈਗਾ ਵਾ ਸਨੀ ਗੁਰਦੀਪ ਸਿੰਘ ਜਿਹੜਾ ਹੈਗਾ ਇਹਨੇ ਕੋਈ ਖਾ ਕੇ ਇਹ ਇਹਨੇ ਆਪਣੀ ਕਰਨੀ ਹੈਗੀ ਆ ਜੀ ਐਫ ਆਈ ਆਰ ਨੰਬਰ 83/42 ਇਹ 108 ਬੀਐਸਐਨ ਨਵੇਂ ਐਕਟ ਦੇ ਮਤਲਬ ਕੇਸ ਰਜਿਸਟਰ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਇਹਨਾਂ ਚ ਦੋਨੋਂ ਕਲਦੀਪ ਕੌਰ ਤੇ ਜਿਹੜਾ ਰਣਜੀਤ ਸੱਨੀ ਇਹਨਾਂ ਨੂੰ ਹੀ ਰੈਸਟ ਕੀਤਾ ਜੀ ਉਹ ਜੀ ਇਹਦੇ ਤੇ ਐਨਡੀਪੀਐਸ ਐਕਟ ਦੇ ਕਰੀਬ 8 ਮੁਕਦਮੇ ਪਹਿਲੇ ਵੀ ਦਰਜ ਹੈ ਕ੍ਰਿਮੀਨਲ ਹੈਗੀ ਆ ਮੈਂ ਤੇ ਸਾਰੇ ਲੋਕਾਂ ਨੂੰ ਇਹੀ ਕਹੂੰਗੀ ਕਿ ਜਿਹੜੇ ਕ੍ਰਿਮੀਨਲ ਲੋਕ ਇਹੋ ਜਿਹੇ ਕੰਮ ਕਰਦੇ ਆ ਆਖਰ ਪੁਲਿਸ ਦੀ ਕੜਕੀ ਵਿੱਚ ਆ ਹੀ ਜਾਂਦੇ ਨੇ ਜਿੱਦਾਂ ਹੁਣ ਇਹ ਕੱਲ੍ਹ ਇਹ ਆਈ ਆ ਸਾਡੀ ਕਿੜਕੀ ਚ ਆਈ ਗਈ ਕਿਉਂਕਿ ਪਹਿਲਾਂ ਵੀ ਬਾਰ-ਬਾਰ ਜੇਲ੍ਹ ਚ ਜਾਣਾ ਆਉਣਾ ਇਹਦੇ ਦਿਮਾਗ ਚ ਸੀਗਾ ਵੀ ਜੇਲ੍ਹ ਚੋਂ ਮੈਂ ਵਾਪਸ ਆਈ ਜਾਨੀ ਆ ਇਹ ਹੁਣ ਫੇਰ ਸਾਡੀ ਕਿੜਕੀ ਚ ਆਈ ਜਿਹੜੇ ਲਵ ਲਵਪ੍ਰੀਤ ਹੈਗਾ ਹੈਗਾ ਉਹ ਲਵਪ੍ਰੀਤ ਲੜਕੀ ਆ ਕਲਦੀਪ ਕੌਰ ਦੀ ਜੀ ਜੀ ਉਹਦੀ ਉਹਦੀ ਸਟੇਟਮੈਂਟ ਤੇ ਜਿਹੜਾ ਹੈਗਾ ਕੇ ਸਜਿਸਟਰ ਹੋਇਆ ਮੈਂ ਤੇ ਇਹੀ ਕਹਿਣਾ ਚਾਹੂੰਗੀ ਸਮਾਜ ਨੂੰ ਕਿ ਜਿਹੜੇ ਗਲਤ ਕੰਮ ਕਰਨ ਵਾਲੇ ਅਨਸਰ ਹੈਗੇ ਆ ਗਲਤ ਹੀ ਉਹਦਾ ਰਿਜ਼ਲਟ ਨਿਕਲਦਾ ਹੈਗਾ ਇਹ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆਏਗਾ ਜਿਹੜਾ ਵੀ ਉਹ ਹੀ ਸਾਡੀ ਸਾਡੇ ਤੋਂ ਕਦੀ ਵੀ ਨਹੀਂ ਬਚੂਗਾ ਮੈਂ ਸਾਰੇ ਲੋਕਾਂ ਨੂੰ ਇਹ ਹਦਾਇਤ ਕਰਦੀ ਵੀ ਸਹੀ ਕੰਮ ਕਰੋ ਬੱਚਿਆਂ ਨੂੰ ਵੀ ਕਰੂੰਗੀ ਸਭ ਨੂੰ ਇਹ ਹਦਾਇਤ ਕਰੂੰਗੀ ਕਿ ਸਹੀ ਕੰਮ ਕਰੋ ਤੇ ਨਸ਼ਿਆਂ ਤੋਂ ਜਿਹੜਾ ਦੂਰ ਰਹੋ